ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਕਾਜੀ ਅਲਾਉਦੀਨ ਨੂੰ ਬੋਲੇ, ਕਹਿੰਦੇ ਹਾਂ ਵੀ ਕੋਈ ਤਰਕ ਕਾਜੀ ਸਾਹਿਬ ਲਿਆਓ, ਅੱਜ ਸੁਣਾਓ ਫਿਰ ਕੋਈ ਗੱਲ। ਪਰ ਉਹ ਦਿਲੋਂ ਜੁੜਿਆ ਹੋਇਆ ਸੀ, ਗੁਰੂ ਨੂੰ ਤਾਂ ਚੰਗਾ ਲੱਗ ਰਿਹਾ ਸੀ, ਉਹ ਦਿਲੋਂ ਜੁੜਿਆ ਹੋਇਆ ਸੀ, ਕੱਲਾ ਦਿਮਾਗੀ ਨਹੀਂ ਸੀ। ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਕੋਲ ਬਹਿ ਕੇ ਉਹਨੇ ਇੱਕ ਸਵਾਲ ਕੀਤਾ, ਕਹਿੰਦਾ ਮਹਾਰਾਜ, ਹਿੰਦੂ ਵੀ ਕਹਿੰਦੇ ਨੇ ਕੀਤੇ ਹੋਏ ਕਰਮਾਂ ਦਾ ਲੇਖਾ ਦੇਣਾ ਪੈਂਦਾ ਹੈ। ਸਾਡੇ ਇਸਲਾਮ ਵਿੱਚ ਵੀ ਕਹਿੰਦੇ ਨੇ ਉੱਥੇ ਅਮਲਾਂ ਦੇ ਨਿਬੇੜੇ ਹੋਣਗੇ। ਬਾਬਾ ਫਰੀਦ ਸਾਹਿਬ ਕਹਿੰਦੇ ਨੇ ਅਮਲ ਜੇ ਕੀਤਿਆਂ ਦੁਨੀ ਵਿੱਚ ਤਾਂ ਦਰਗਾਹ ਆਏ ਕੰਮ। ਇਸ ਧਰਤੀ ਤੇ ਅਮਲ ਕੀਤੇ ਦਰਗਾਹ ਵਿੱਚ ਕੰਮ ਆਉਣਗੇ। ਵਿੱਚ ਦੁਨੀਆ ਸੇਵ ਕਮਾਈਐ ਤਾਂ ਦਰਗਾਹ ਵੈਸਣ ਭਾਈਐ। ਹਿੰਦੂ ਵੀ ਕਹਿੰਦੇ ਨੇ ਸਰੀਰ ਦੇ ਕੀਤੇ ਕਰਮ ਅੱਗੇ ਦਰਗਾਹ ਵਿੱਚ ਕੰਮ ਆਉਂਦੇ ਨੇ। ਮੁਸਲਮਾਨ ਵੀ ਕਹਿੰਦੇ ਨੇ ਅਮਲ ਕੀਤਿਆਂ ਦਰਗਾਹ 'ਚ ਕੰਮ ਆਉਂਦਾ ਹੈ। ਮਹਾਰਾਜ ਜੇ ਫਿਰ ਬੰਦੇ ਦੇ ਕਰਮ ਕੀਤੇ ਦਰਗਾਹ 'ਚ ਕੰਮ ਆਉਣੇ ਆ, ਫਿਰ ਆ ਗੁਰਪੀਰਾਂ ਕੀ ਚਾਕਰੀ, ਤੁਹਾਨੂੰ ਮੱਥਾ ਟੇਕਣ ਦਾ ਕੀ ਫਾਇਦਾ? ਤਰਕ ਹੈ। ਜੇ ਤੁਹਾਡੇ ਕੀਤੇ ਕਰਮਾਂ ਅਮਲਾਂ ਤੇ ਨਿਬੇੜਾ ਹੋਣਾ ਹੈ, ਫਿਰ ਗੁਰੂ ਕੋਲ ਆਉਣ ਦਾ ਕੀ ਫਾਇਦਾ? ਫਿਰ ਗੁਰੂ ਦੀ ਸ਼ਰਨ 'ਚ ਮੱਥਾ ਟੇਕਣਾ, ਸੇਵਾ ਕਰਨੀ, ਮਹਾਰਾਜ ਇਹ ਸਭ ਕੁਝ ਕੀ? ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਮੁਸਕਰਾ ਪਏ। ਤਰਕ ਸਹੀ ਹੈ। ਜੇ ਬੰਦੇ ਦਾ ਕਰਮ ਕੀਤਾ ਹੀ ਦਰਗਾਹ ਵਿੱਚ ਜਾਣਾ ਹੈ, ਫਿਰ ਆਪਾਂ ਕਰਮ ਕਰਾਂਗੇ ਚੰਗੇ, ਫਿਰ ਗੁਰੂ ਕੋਲ ਕਾਹਦੇ ਵਾਸਤੇ ਆਉਣਾ ਹੈ? ਪਾਤਸ਼ਾਹ ਨੇ ਇੱਕ ਬਚਨ ਕਿਹਾ, ਕਹਿੰਦੇ ਕਾਜੀ ਸਾਹਿਬ, ਸਿੱਖ ਵੀ ਸੁਣ ਰਹੇ ਸੀ, ਕਹਿੰਦੇ ਕਾਜੀ ਸਾਹਿਬ, ਮੋਹਰ ਚੁੱਕੀ ਪਾਤਸ਼ਾਹ ਨੇ। ਜਦੋਂ ਹੁਕਮਨਾਮਾ ਲਿਖਦੇ ਸੀ ਉਹ ਹੁਕਮ ਤੇ ਮੋਹਰ ਲਾਉਂਦੇ ਸੀ, ਉਹਦੇ ਸਾਹਮਣੇ ਕਰਕੇ ਪਾਤਸ਼ਾਹ ਨੇ ਕਿਹਾ ਕਾਜੀ ਅਲਾਉਦੀਨ ਨੂੰ, ਕਾਜੀ ਸਾਹਿਬ ਇਹਦੇ ਅੱਖਰ ਪੜ੍ਹਿਓ ਜਰਾ ਕੀ ਲਿਖਿਆ। ਕਾਜੀ ਨੇ ਬੜੀ ਗੌਰ ਨਾਲ ਵੇਖਿਆ, ਕਹਿੰਦੇ ਮਹਾਰਾਜ ਥੋੜਾ ਮੇਰਾ ਬਿਰਧ ਸਰੀਰ ਹੈ, ਨਜ਼ਰ ਵੀ ਘੱਟ ਹੈ, ਪਰ ਨਾਲੇ ਗੱਲ ਇਹ ਹੈ ਵੀ ਮੋਹਰ ਦੇ ਅੱਖਰ ਜਿਹੜੇ ਨੇ ਉਹ ਪੁੱਠੇ ਲਿਖੇ ਹੋਏ ਨੇ ਮੋਹਰ ਦੇ ਉੱਤੇ। ਮਹਾਰਾਜ ਪੁੱਠੇ ਅੱਖਰ ਪੜ੍ਹਨੇ ਔਖੇ ਨੇ। ਮੋਹਰ ਦੇ ਉੱਪਰ ਜੋ ਕਰਿਆ ਹੋਇਆ ਹੈ ਉਹ ਪੁੱਠੇ ਪਾਸਿਓਂ ਕਰਿਆ ਹੋਇਆ ਹੈ, ਮਹਾਰਾਜ ਇਹ ਪੜ੍ਹਨਾ ਔਖਾ ਹੈ, ਨਹੀਂ ਪੜ੍ਹ ਹੋ ਰਹੇ। ਪਾਤਸ਼ਾਹ ਨੇ ਕਿਹਾ ਗੌਰ ਨਾਲ ਵੇਖੋ। ਕਹਿੰਦਾ ਮਹਾਰਾਜ ਨਹੀਂ ਪੜ੍ਹ ਹੋ ਰਹੇ। ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀਆਂ ਨੇ ਉਸੇ ਵਕਤ ਪਿਆ ਹੋਇਆ ਕਾਗਜ਼ ਮੋਹਰੇ ਰੱਖ ਕੇ ਉਹ ਮੋਹਰ ਸਿਆਹੀ ਨਾਲ ਲਾ ਕੇ ਜਦੋਂ ਕਾਗਜ਼ ਤੇ ਲਾਈ, ਕਹਿੰਦੇ ਹੁਣ ਪੜ੍ਹ ਹੁੰਦਾ? ਕਹਿੰਦਾ ਜੀ ਹੁਣ ਤਾਂ ਪੜ੍ਹ ਹੁੰਦਾ, ਦੇਗ ਤੇਗ ਫਤਿਹ ਲਿਖਿਆ। ਮਹਾਰਾਜ ਹੁਣ ਤਾਂ ਪੜ੍ਹ ਹੁੰਦਾ, ਹੁਣ ਤਾਂ ਦੇਗ ਤੇਗ ਫਤਿਹ ਲਿਖਿਆ, ਸਿੱਧਾ ਪੜ੍ਹ ਹੁੰਦਾ। ਕਹਿੰਦੇ ਮੋਹਰ ਦੇ ਅੱਖਰ ਮਹਾਰਾਜ ਪੁੱਠੇ ਹੁੰਦੇ ਨੇ ਤਾਂ ਨਹੀਂ ਪੜ੍ਹ ਹੁੰਦੇ। ਪਾਤਸ਼ਾਹ ਨੇ ਕਿਹਾ ਜਿਵੇਂ ਮੋਹਰ ਕਾਗਜ਼ ਤੇ ਲੱਗੀ ਉਹਦੇ ਅੱਖਰ ਸਿੱਧੇ ਹੋ ਗਏ। ਗੁਰੂ ਕੋਲ ਆਉਣ ਦਾ ਇਹ ਫਾਇਦਾ, ਜਿਹੜੇ ਮੱਥੇ ਦੇ ਕਰਮ ਭਾਗ ਮਾੜੇ ਹੋਣ, ਗੁਰੂ ਚਰਨਾਂ 'ਚ ਮੱਥਾ ਟੇਕਦਿਆਂ ਸਾਧ ਕਰਮ ਸਿੱਧੇ ਹੋ ਜਾਂਦੇ ਨੇ।
ਜਿਹਦੇ ਭਾਗ ਕਰਮ ਮਾੜੇ ਹੋਣ, ਗੁਰੂ ਦੇ ਚਰਨਾਂ 'ਚ ਮੱਥਾ ਟੇਕਦਿਆਂ ਭਾਗ ਬਦਲ ਜਾਂਦੇ ਨੇ, ਕਰਮ ਸਿੱਧੇ ਹੋ ਜਾਂਦੇ ਨੇ। ਜਦੋਂ ਕੋਈ ਗੁਰੂ ਦੇ ਚਰਨਾਂ 'ਚ ਸੀਸ ਝੁਕਾਉਂਦਾ, ਉਹਦੇ ਕਰਮ ਮਸਤਕ ਦੇ ਭਾਗ ਬਦਲ ਜਾਂਦੇ ਨੇ। ਫਿਰ ਉਹਨੂੰ ਪਾਤਸ਼ਾਹ ਨੇ ਬਾਣੀ ਅੰਦਰ ਕਿਹਾ, ਭਾਈ ਜਿਹੜਾ ਸੀਸ ਗੁਰੂ ਅੱਗੇ ਨਾ ਝੁਕੇ ਉਹ ਸਿਰ ਚੁੱਲ੍ਹੇ 'ਚ ਡਾਹ ਦੇਣਾ ਚਾਹੀਦਾ। ਕਿਉਂ? ਗੁਰੂ ਚਰਨਾਂ ਵਿੱਚ ਸੀਸ ਝੁਕਾਏ ਬਿਨਾਂ ਤੇਰੇ ਮੱਥੇ ਦੇ ਭਾਗ ਨਹੀਂ ਜਾਗਣੇ। ਪਾਤਸ਼ਾਹ ਦੀ ਬਾਣੀ ਨੇ ਕਿਹਾ, ਉੱਠ ਫਰੀਦਾ ਉਜੋ ਸਾਜ। ਸਵੇਰੇ ਉੱਠ ਕੇ ਹੱਥ ਮੂੰਹ ਧੋ, ਇਸ਼ਨਾਨ ਕਰ, ਤੇ ਫਿਰ ਕੀ ਕਰ? ਅੰਦਰੋਂ ਚਿੱਤ ਜੋੜ ਕੇ ਮਸਤਕ ਝੁਕਾ ਰੱਬ ਦੇ ਅੱਗੇ, ਸੀਸ ਝੁਕਾ ਉਸ ਰੱਬ ਅੱਗੇ, ਤੇਰੇ ਕਰਮ ਬਦਲਣਗੇ। ਪੜੋ, ਉੱਠ ਫਰੀਦਾ ਉਜੋ ਸਾਜ, ਸੁਬਹ ਨਵਾਜ ਗੁਜ਼ਾਰ, ਜੋ ਸਿਰ ਸਾਈਂ ਨਾ ਨਿਵੈ ਸੋ ਸਿਰ ਕਪ ਉਤਾਰ। ਅਗਲਾ ਸ਼ਲੋਕ ਪੜ੍ਹਿਓ 71ਵਾਂ। ਜੋ ਸਿਰ ਸਾਈਂ ਨਾ ਨਿਵੈ ਸੋ ਸਿਰ ਕੀਜੈ ਕਾਏ, ਕੁੰਨੇ ਹੇਠ ਜਲਾਈਐ ਬਾਲਣ ਸੰਦੇ ਥਾਏ। ਜਿਹੜਾ ਸਿਰ ਤੇਰਾ ਗੁਰੂ ਅੱਗੇ ਨਾ ਝੁਕੇ, ਉਹਨੂੰ ਚੁੱਲ੍ਹੇ ਵਿੱਚ ਡਾਹ ਦੇਣਾ ਚਾਹੀਦਾ। ਭਾਈ ਸੀਸ ਝੁਕਾ, ਅਰਦਾਸ ਕਰ, ਤੇਰੇ ਕਰਮ ਬਦਲ ਜਾਣ, ਪਰ ਗੁਰੂ ਦੇ ਚਰਨਾਂ 'ਚ ਸਿਰ ਝੁਕਾਉਣਾ ਵੇ ਤੇ ਕਪਟ ਲੈ ਕੇ ਨਾ ਆਈ। ਜੇ ਦਿਲ ਵਿੱਚ ਕਪਟ ਹੈ ਨਾ, ਫਿਰ ਸਿਰ ਝੁਕਾਉਣ ਦਾ ਕੋਈ ਫਾਇਦਾ ਨਹੀਂ। ਜੇ ਗੁਰਦੁਆਰੇ ਆ ਕੇ ਕਮੀਆਂ ਹੀ ਵੇਖਣੀਆਂ, ਲੰਗਰ 'ਚ ਵੀ ਆਹ ਵੀ ਠੀਕ ਨਹੀਂ, ਆਹ ਵੀ ਠੀਕ ਨਹੀਂ, ਆਹ ਵੀ ਠੀਕ ਨਹੀਂ, ਫਿਰ ਨਹੀਂ ਕੁਝ ਵੀ ਮਿਲਣਾ। ਇੱਥੇ ਕਮੀਆਂ ਔਗਣ ਵੇਖਣ ਵਾਸਤੇ ਨਹੀਂ ਆਈਦਾ, ਇੱਥੇ ਹਿਰਦੇ ਨਾਲ ਪ੍ਰੇਮ ਪਿਆਰ ਭਾਵਨਾ ਨਾਲ ਆਈਦਾ। ਸੰਗਤ ਵਿੱਚ ਆਈਏ, ਸਾਧੂ ਕੋਲ ਆਈਏ, ਗੁਰੂ ਕੋਲ ਆਈਏ, ਉਦੋਂ ਸਿੱਖਾ ਦਿਲ ਵਿੱਚ ਕਪਟ ਲੈ ਕੇ ਨਾ ਆਈ, ਫਿਰ ਤੇਰਾ ਸਿਰ ਝੁਕਾਇਆ ਪ੍ਰਵਾਨ ਹੈ। ਜੇ ਦਿਲ ਵਿੱਚ ਕਪਟ ਹੋਇਆ, ਫਿਰ ਗੁਰੂ ਨਾਨਕ ਸਾਹਿਬ ਮਹਾਰਾਜ ਨੇ ਸੁਚੇਤ ਕੀਤਾ, ਕਹਿੰਦੇ ਫਿਰ ਕੋਈ ਫਾਇਦਾ ਨਹੀਂ ਹੋਣਾ ਸਿਰ ਝੁਕਾਏ ਦਾ। ਮਹਾਰਾਜ ਕਿਉਂ? ਉਹਨੂੰ ਫਿਰ ਮਹਾਰਾਜ ਬਚਨ ਕਹਿਣਗੇ, ਕਹਿੰਦੇ ਸਿੰਮਲ ਰੁੱਖ ਸਰਾਏ ਰਾ ਅਤ ਦੀਰਘ ਅਤ ਮੁੱਚ, ਓਏ ਜੇ ਆਵੇ ਆਸ ਕਰ ਜਾਏ ਨਰਾਸੈ ਕਿਤ, ਫਲ ਫਿੱਕੇ ਫੁੱਲ ਬਕਬਕੇ ਕੰਮ ਨਾ ਆਵੇ ਪਤ, ਮਿੱਠਤ ਨੀਵੀਂ ਨਾਨਕਾ ਗੁਣ ਚੰਗਿਆਈਆਂ ਤਤ। ਅੱਗੇ ਲਿਖਿਆ, ਸਭ ਕੋ ਨਿਵੈ ਆਪ ਕੋ ਪਰ ਕੋ ਨਿਵੈ ਨਾ ਕੋਏ, ਧਰ ਤਰਾਜੂ ਤੋਲੀਐ ਨਿਵੈ ਸੋ ਗੌਰਾ ਹੋਏ, ਅਪਰਾਧੀ ਦੂਣਾ ਨਿਵੈ ਜੋ ਹੰਤਾ ਮਿਰਗਾਏ, ਸੀਸ ਨਿਵਾਇਐ ਕਿਆ ਥੀਏ ਜਾਂ ਹਿਰਦੈ ਕਸੁੱਧੇ ਜਾਏ। ਹਿਰਦੇ ਵਿੱਚ ਕਪਟ ਹੈ, ਫਿਰ ਸਿਰ ਝੁਕਾਉਣ ਦਾ ਕੋਈ ਫਾਇਦਾ ਨਹੀਂ।
ਸੀਸ ਝੁਕਾਈਂ, ਦਿਲ ਵਿੱਚ ਕਪਟ ਨਾ ਹੋਵੇ, ਤੇਰੇ ਮੱਥੇ ਦੇ ਭਾਗ ਬਦਲ ਜਾਣਗੇ। ਜਿਵੇਂ ਮੋਹਰ ਦੇ ਅੱਖਰ ਕਾਗਜ਼ ਤੇ ਝੁਕਿਆਂ ਬਦਲ ਗਏ, ਇਦਾਂ ਗੁਰੂ ਚਰਨਾਂ 'ਚ ਮਸਤਕ ਟੇਕਦਿਆਂ ਤੇਰੇ ਕਰਮ ਬਦਲ ਜਾਣਗੇ, ਤੇਰੇ ਕਰਮ ਤਬਦੀਲ ਹੋ ਸਕਦੇ ਨੇ। ਇਹ ਗੁਰੂ ਦੀ ਸੰਗਤ ਦੀ ਵਡਿਆਈ ਹੈ। ਇੱਕ ਵਾਰ ਸਾਰੇ ਜਪੋ, ਸਤਿਨਾਮ waheguru, ਸਤਿਨਾਮ waheguru. ਸਤਿਨਾਮ waheguru, ਸਤਿਨਾਮ waheguru, ਸਤਿਨਾਮ waheguru, ਸਤਿਨਾਮ waheguru, ਸਤਿਨਾਮ ਵਾਹਿਗੁਰੂ, ਸਤਿਨਾਮ waheguru, ਸਤਿਨਾਮ waheguru, ਸਤਿਨਾਮ waheguru, ਸਤਿਨਾਮ waheguru. ਸਤਿਨਾਮ waheguru, ਸਤਿਨਾਮ waheguru, ਸਤਿ।